ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਨਵੀਂ ਅਪਡੇਟ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਨਵੀਆਂ ਯੋਜਨਾਵਾਂ ਤੇ ਸਕੀਮਾਂ ਲੈ ਕੇ ਤੁਹਾਡੇ ਰੂਬਰੂ ਹੋਏ ਆ, ਚਾਹੇ ਉਹ ਪੰਜਾਬ ਬੁਢਾਪਾ ਪੈਨਸ਼ਨ ਹੋਵੇ ਜਾਂ ਦਿਵਿਆਂਗ ਪੈਨਸ਼ਨ ਜਾਂ ਵਿਧਵਾ ਪੈਨਸ਼ਨ ਜਾਂ ਪੰਜਾਬ ਸਰਕਾਰ ਜੋ ਮਹਿਲਾਵਾਂ ਦੇ ਖਾਤਿਆਂ ਵਿੱਚ ਹਜ਼ਾਰ ਵਾਲੀ ਸਕੀਮ ਕਦੋਂ ਚਾਲੂ ਕਰ ਸਕਦੀ ਆ, ਤੇ ਇਸ ਵਾਰ ਬਜ਼ੁਰਗਾਂ ਨੂੰ ਕੀ ਲੋਹੜੀ ਦੇ ਉੱਤੇ ਬੁਢਾਪਾ ਪੈਨਸ਼ਨ ਵਿੱਚ ਬੜ੍ਹੋਤਰੀ ਦਾ ਤੋਹਫ਼ਾ ਮਿਲਣ ਜਾ ਰਿਹਾ ਜਾਂ ਨਹੀਂ। ਇਸ ਤੋਂ ਨਾਲ ਹੀ ਕੁਝ ਹੋਰ ਮਸ਼ਹੂਰ ਜ਼ਰੂਰੀ ਗੱਲਬਾਤਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮੌਕੇ ਲੁਧਿਆਣਾ ਵਿਖੇ ਤਿਰੰਗਾ ਝੰਡਾ ਲਹਿਰਾਉਣਗੇ। ਇਹ ਗਣਤੰਤਰ ਦਿਵਸ ਦੀ ਪਰੇਡ ਲੁਧਿਆਣਾ ਦੀ ਪੀ ਏ ਯੂ ਵਿਖੇ ਹੋਵੇਗੀ। ਇਸ ਲਈ ਲੁਧਿਆਣਾ ਸਟੇਡੀਅਮ ਵਿਖੇ ਨਵਾਂ ਸਿੰਥੈਟਿਕ ਟਰੈਕ ਬਣਾਇਆ ਗਿਆ ਹੈ ਤਾਂ ਜੋ ਪਰੇਡ ਨਾਲ ਉਸ ਨੂੰ ਕੋਈ ਨੁਕਸਾਨ ਨਾ ਪਹੁੰਚੇ। ਮੁੱਖ ਮੰਤਰੀ ਨੇ ਟਵੀਟ ਰਾਹੀਂ ਜਾਣਕਾਰੀ ਦਿੱਤੀ ਹੈ। ਉਹਨਾਂ ਐਕਸ ਉੱਤੇ ਲਿਖਿਆ ਕਿ ਛੱਬੀ ਜਨਵਰੀ ਲੁਧਿਆਣਾ ਵਿਖੇ ਹੋਣ ਵਾਲੀ ਗਣਤੰਤਰ ਦਿਵਸ ਦੀ ਪਰੇਡ ਪੀ ਏ ਯੂ the ground ਵਿੱਚ ਹੋਵੇਗੀ। ਲੁਧਿਆਣਾ ਸਟੇਡੀਅਮ ਵਿੱਚ ਅਸੀਂ ਹੁਣੇ-ਹੁਣੇ ਨਵਾਂ ਸਿੰਥੈਟਿਕ ਟਰੈਕ ਬਣਾਇਆ ਹੈ। ਅਸੀਂ ਨਹੀਂ ਚਾਹੁੰਦੇ ਕਿ ਪਰੇਡ ਨਾਲ ਉਸ ਨੂੰ ਕੋਈ ਨੁਕਸਾਨ ਪਹੁੰਚੇ। ਪੂਰੇ ਪੰਜਾਬ 'ਚ ਕਿਤੇ ਵੀ ਸਿੰਥੈਟਿਕ ਟਰੈਕ ਵਾਲੇ ਗਰਾਊਂਡ ਵਿੱਚ ਪਰੇਡ ਨਹੀਂ ਹੋਵੇਗੀ, ਇਹ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ। ਅਤੇ ਜੋ ਗੱਲ ਕਰੀਏ ਪੰਜਾਬ ਵਿੱਚ ਬੁਢਾਪਾ ਪੈਨਸ਼ਨ ਦੇ ਰਿਗਾਰਡਿੰਗ ਵੀ ਪੰਜਾਬ ਸਰਕਾਰ ਬੜ੍ਹੋਤਰੀ ਕਰਨ ਦੀ, ਹੋ ਸਕਦਾ ਕੁਝ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਬੁਢਾਪਾ ਪੈਨਸ਼ਨ ਦੇ ਵਿੱਚ ਹਜ਼ਾਰ ਰੁਪਏ ਜਾਂ ਪੰਜ ਸੌ ਰੁਪਏ ਬੜ੍ਹੋਤਰੀ ਕਰ ਦੇਵੇ। ਅਤੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜੋ ਬੁਢਾਪਾ ਪੈਨਸ਼ਨ ਉਹ ਰੁਕੀ ਪਈ ਆ, ਇਸ ਵਾਰ ਬੁਢਾ ਬਜ਼ੁਰਗਾਂ ਨੂੰ ਇਕੱਠੀਆਂ ਦੋ ਪੈਨਸ਼ਨਾਂ, ਕਿਤੇ ਕਿਤੇ ਤਿੰਨ ਪੈਨਸ਼ਨਾਂ ਵੀ ਮਿਲਣ ਨੂੰ ਦੇਖਣ ਨੂੰ ਮਿਲਣਗੀਆਂ, ਜਾਂ ਪੰਤਾਲੀ ਸੌ ਰੁਪਏ ਜਾਂ ਤਿੰਨ ਹਜ਼ਾਰ ਰੁਪਏ, ਕਿਉਂਕਿ ਕਾਫੀ ਜ਼ਿਲ੍ਹਿਆਂ ਵਿੱਚ ਤਿੰਨ ਪੈਨਸ਼ਨਾਂ ਨਹੀਂ ਆਈਆਂ, ਕਾਫੀ ਵਿੱਚ ਦੋ ਨਹੀਂ ਆਈਆਂ। ਅਤੇ ਜੋ ਬਜ਼ੁਰਗਾਂ ਨੂੰ ਤਿੰਨ ਹਜ਼ਾਰਾਂ ਪੰਤਾਲੀ ਸੌ ਰੁਪਏ ਇਕੱਠੇ ਮਿਲ ਸਕਦੇ ਨੇ। ਅਤੇ ਜੋ ਗੱਲ ਕਰੀਏ ਮਹਿਲਾਵਾਂ ਨੂੰ, ਲੋਹੜੀ ਦੇ ਮੌਕੇ 'ਤੇ ਪੰਜਾਬ ਸਰਕਾਰ ਹਜ਼ਾਰ ਰੁਪਏ ਵਾਲੀ ਸਕੀਮ ਦਾ ਤੋਹਫ਼ਾ ਦੇਣ ਦੇ ਸਕਦੀ ਹੈਗੀ। ਅਤੇ ਜੋ ਹੋਰ ਵੀ ਰਾਸ਼ਨ ਕਾਰਡ ਜਾਂ ਕੋਈ ਪੰਜ ਲੱਖ ਵਾਲੀ ਬਿਮਾਰੀ ਦੇ ਕਾਰਡ ਆ, ਉਹਦੇ ਵਾਸਤੇ ਵੀ ਪੰਜਾਬ ਸਰਕਾਰ ਇੱਕ ਨਵੀਂ ਅਪਡੇਟ, ਨਵੀਂ ਯੋਜਨਾ ਲੈ ਕੇ ਆ ਰਹੀ ਆ, ਤਾਂ ਜੋ ਸਾਰੇ ਲੋੜਵੰਦ ਪਰਿਵਾਰਾਂ ਨੂੰ ਉਸ ਦੀ ਸਹੀ ਜਾਣਕਾਰੀ ਮਿਲ ਸਕੇ ਅਤੇ ਸਹੀ ਲੋਕਾਂ ਨੂੰ ਸਹੀ ਇਲਾਜ ਦੇ ਵਾਸਤੇ ਪੈਸੇ ਵੀ ਮਿਲ ਸਕਣ। ਇਹ ਪੰਜਾਬ ਸਰਕਾਰ ਦੀ ਵੱਡੀ ਸਕੀਮ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਛੱਬੀ ਜਨਵਰੀ ਤੋਂ ਪਹਿਲਾਂ ਹੀ ਲੋਹੜੀ ਦੇ ਮੌਕੇ ਪੰਜਾਬ ਸਰਕਾਰ ਬਜ਼ੁਰਗਾਂ ਨੂੰ ਬੁਢਾਪਾ ਪੈਨਸ਼ਨ ਵਿੱਚ ਬੜ੍ਹੋਤਰੀ ਦਾ ਤੋਹਫ਼ਾ ਦੇ ਸਕਦੀ ਹੈ। ਧੰਨਵਾਦ।